ਆਪ ਹੀ ਪ੍ਰਧਾਨ
ਚਲੋ ਚਲੋ।
ਲੋ ਪਾਓ ਜੀ, ਉਹ ਗੱਲ
ਜੀ ਸ਼ਾਮ ਲਾਲ ਜੀ, ਜਿਹੜਾ ਅੱਜ ਕਾਰਜਕ੍ਰਮ ਰੱਖਿਆ ਗਿਆ ਹੈ, ਇਹਦਾ ਵਿਸ਼ਾ ਕੀ ਹੈ ਜੀ?
ਇਹਦਾ ਵਿਸ਼ਾ ਇਦਾਂ ਹੈ ਜੀ, ਮੈਂ ਅਖਿਲ ਭਾਰਤੀ ਸਫਾਈ ਮਜ਼ਦੂਰ ਯੂਨੀਅਨ ਸੰਘ ਜਨਰਲ ਸੈਕਟਰੀ ਪੰਜਾਬ। ਇਹ ਸਾਡੇ ਰਕਸ਼ਾ ਯੂਨੀਅਨ ਹੈ ਜੀ। ਇਹ ਰਕਸ਼ਾ ਯੂਨੀਅਨ ਵਾਲੇ ਵਿਚਾਰੇ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੁੰਦੇ ਸੀ, ਕੋਈ ਇਹਨਾਂ ਨੂੰ ਇੱਧਰ ਨੂੰ ਧੱਕਦਾ ਸੀ, ਕੋਈ ਉੱਧਰ ਨੂੰ। ਮੈਂ ਹੁਣ ਇੱਕ ਪਰਲੇ ਕੀਤਾ ਵੀ ਇਹ ਜਿਹੜੇ ਇਨਸਾਨ ਹੈ, ਇਹਨਾਂ ਨੇ ਵੀ ਆਪਣੀ ਰੋਜੀ ਰੋਟੀ ਚਲਾਣੀ ਹੈ ਤੇ ਆਪਣੇ ਬੱਚੇ ਪਾਲਣੇ ਹੈ। ਕੋਈ ਬੰਦਾ ਇਹਨਾਂ ਨੂੰ ਖੜਨ ਨਹੀਂ ਦਿੰਦਾ ਸੀਗਾ ਜੀ। ਸਾਡੀ ਮੇਰੀ ਅ, ਦ- ਦਫ਼ਤਰ ਨਗਰ ਪਾਲਿਕਾ ਵੱਲੋਂ ਡਿਊਟੀ ਲੱਗੀ ਹੋਈ ਸੀ, ਸਾਡੇ ਈਓ ਸਾਹਿਬ, ਸਾਡੇ ਸੁਪਰਡੈਂਟ ਸਾਹਿਬ ਤੇ ਸਾਡੇ ਡੀਐਸਪੀ ਸਾਹਿਬ ਤੇ ਸਾਡੇ ਐਸਐਚਓ ਸਾਹਿਬ, ਵੀ ਇਹਦਾ ਸੋਲੂਸ਼ਨ ਕੀ ਨਿਕਲੂਗਾ। ਅਸੀਂ ਪ੍ਰਧਾਨ ਜੀ ਨਾਲ ਕੰਪਰੋਮਾਈਜ਼ ਕੀਤਾ, ਇੱਥੇ ਯੂਨੀਅਨ ਦੇ ਪ੍ਰਧਾਨ ਹੈ ਸਾਡੇ ਅ, ਬੱਸ ਅੱਡੇ ਦੇ, ਤੇ ਇਹਨਾਂ ਨੂੰ ਕਿਹਾ ਵੀ ਪ੍ਰਧਾਨ ਜੀ, ਜਿਹੜਾ ਮੋਟਰਸਾਈਕਲ ਬਾਈਕ ਗੱਭੇ ਲੱਗਦਾ ਜੀ, ਜੇ ਆਪਾਂ ਇਹਨਾਂ ਨੂੰ ਹਟਾ ਕੇ ਇਹ ਰਕਸ਼ਾ ਰਕਸ਼ੇ ਦੇ ਚ ਤਿੰਨ ਚਾਰ ਰਕਸ਼ੇ ਖੜਾ ਦਈਏ, ਇਹਦੇ ਨਾਲ ਆਪਣਾ ਸਾਰਾ ਸੋਲੂਸ਼ਨ ਹੱਲ ਹੋ ਜਾਊਗਾ। ਤੇ ਪ੍ਰਧਾਨ ਜੀ ਨੇ ਮੇਰੀ ਗੱਲ ਤੇ ਗੌਰ ਕੀਤੀ ਤੇ ਗੌਰ ਕਰਕੇ ਮੋਟਰਸਾਈਕਲ ਸਾਰੇ ਹਟਾਤੇ ਜੀ, ਤੇ ਤਿੰਨ ਰਕਸ਼ੇ ਇਹਨਾਂ ਦੇ ਖੜਨੇ ਹੋ ਗਏ ਤੇ ਸੜਕ ਤੇ ਆਵਾਜਾਈ ਬਿਲਕੁਲ ਵਧੀਆ ਚੱਲਣ ਲੱਗ ਗਈ। ਤੇ ਹੁਣ ਅਸੀਂ ਇਹਨਾਂ ਦੇ ਇੱਕ ਪ੍ਰਧਾਨ ਤੇ ਗਿਆਰਾਂ ਮੈਂਬਰੀ ਕਮੇਟੀ ਬਣਾ ਕੇ ਇਹਨਾਂ ਦੀ ਯੂਨੀਅਨ ਬਣਾਉਣ ਲੱਗੇ ਜੀ। ਮੈਂ ਸ਼ਾਮ ਲਾਲ ਬੰਟੀ।
ਠੀਕ ਹੈ।
ਬੱਸ ਸਟੈਂਡ ਦੇ ਪ੍ਰਧਾਨ ਹੈ ਜੀ ਸੰਜੂ ਜੀ ਜੈਪੁਰ, ਇਹ ਸਾਡੇ ਵਾਈਸ ਪ੍ਰਧਾਨ ਹੈ ਜੀ, ਸਾਡੇ ਵੱਡੇ ਵੀਰ। ਇਹਨਾਂ ਨੂੰ ਮੈਂ ਯੂਨੀਅਨ ਦੇ ਵਿੱਚ ਇੱਕ ਪ੍ਰਧਾਨ ਤੇ ਵਾਈਸ ਪ੍ਰਧਾਨ, ਬਾਕੀ ਨਿਯੁਕਤੀ ਹੈ ਜਿਹੜੀ ਉਹ ਅਸੀਂ ਬਾਅਦ ਚੋਂ ਬੈਠ ਕੇ ਕਰਦੇ ਹਾਂ।
ਠੀਕ ਹੈ। ਪਹਿਲਾਂ ਤਾਂ ਤੁਸੀਂ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਜੀਤ ਸਿੰਘ ਜੀ, ਇਹਨਾਂ ਦਾ ਸੰਜੀਵ ਕੁਮਾਰ ਜੀ।
ਅੱਛਾ।
ਇਹ ਪ੍ਰਧਾਨ ਨੇ, ਮੈਂ ਵਾਈਸ ਪ੍ਰਧਾਨ ਹਾਂ।
ਠੀਕ ਹੈ।
ਅਖਿਲ ਭਾਰਤੀ ਯੂਨੀਅਨ ਵਾਲਿਆਂ ਨੇ, ਜਨਰਲ ਸੈਕਟਰੀ ਨੇ ਸਾਨੂੰ ਇਕੱਠੇ ਕਰਕੇ ਸਾਡੀ ਯੂਨੀਅਨ ਬਣਾਈ, ਮਾਰਕੀਟ ਨਾਲ ਸਮਝੌਤਾ ਕਰਾ ਕੇ, ਮਾਰਕੀਟ ਦੇ ਸਾਰੇ ਮੈਂਬਰਾਂ ਨਾਲ ਸਮਝੌਤਾ ਕਰਾ ਕੇ ਅੰਦਰ ਸਾਡੇ ਆਟੋ ਲਵਾਏ ਤੇ ਬਾਹਰੋਂ ਸਾਡੀ ਆਵਾਜਾਈ ਜਿਹੜੀ ਹੈ ਬਿਲਕੁਲ ਖੁੱਲੀ ਹੋ ਗਈ।
ਚੁੱਪ ਕਰ ਜੋ ਵੀਰ।
ਸਾਨੂੰ ਕੋਈ ਦਿੱਕਤ ਨਹੀਂ, ਦੁਕਾਨਦਾਰਾਂ ਨੂੰ ਕੋਈ ਦਿੱਕਤ ਨਹੀਂ। ਅਸੀਂ ਉਮੀਦ ਰੱਖਦੇ ਹਾਂ ਕਿ ਸਾਡੇ ਸਾਰੇ ਭਾਈਚਾਰਾ ਇਸੇ ਤਰ੍ਹਾਂ ਚੱਲੇਗਾ।
ਜਿਹੜਾ ਇੱਕ ਮੇਨ ਵਿਸ਼ਾ ਸੀਗਾ ਵੀ ਇੱਥੇ ਸਕੂਟਰ ਮੋਟਰਸਾਈਕਲ ਲੋਕ ਖੜਾਉਣ ਲੱਗੇ ਸੀਗੇ, ਜਿਹਦੇ ਕਰਕੇ ਹੀ ਜਿਹੜੇ ਲੋ- ਦੁਕਾਨਦਾਰ ਭਰਾ ਨੇ ਇਹ ਤੰਗ ਹੋਣ ਲੱਗੇ ਸੀਗੇ, ਇਹ ਉਹਦੇ ਵਿਸ਼ੇ ਤੁਸੀਂ ਕੀ ਕਹੋਗੇ ਜੀ ਇਹ?
ਉਹ ਜੀ ਜਿਹੜੇ ਬਾਹਰਲੇ ਦੁਕਾਨਦਾਰ ਸੀ, ਉਹ ਵੀ ਆ ਕੇ ਇੱਥੇ ਖੜਾਉਣ ਲੱਗ ਗਏ ਸੀ। ਅਸੀਂ ਇਹਨਾਂ ਨੂੰ ਬੇਨਤੀ ਕਰੀ ਵੀ ਤੁਸੀਂ ਆਪਣਾ ਵੀ ਸੁਧਾਰ ਕਰੋ, ਸਾਡਾ ਵੀ ਸੁਧਾਰ ਕਰੋ। ਹੁਣ ਅਸੀਂ ਵੀ ਸਹੀ ਰੋਟੀ ਖਾ ਰਹੇ ਹਾਂ, ਇਹਨਾਂ ਨੇ ਸਾਰਿਆਂ ਨੂੰ ਰੋਕਤਾ। ਅਸੀਂ ਆਪਣੇ ਅੰਦਰ ਨਹੀਂ ਆਟੋ ਕੋਈ ਵੜਨ ਦਿੰਦੇ ਜੀ। ਸਾਡੇ ਆਟੋ ਦੋ ਤਿੰਨ ਵੜਦੇ ਨੇ ਜਿਹੜੇ, ਉਹੀ ਨਿਕਲ ਜਾਂਦੇ ਨੇ, ਦੂਜੇ ਚਲੇ ਜਾਂਦੇ ਨੇ।
ਠੀਕ ਹੈ।
ਸਾਡਾ ਸਾਰਾ ਮਸਲਾ ਇਸ ਤਰ੍ਹਾਂ ਹੱਲ ਹੋ ਗਿਆ, ਇਹ ਦੁਕਾਨਦਾਰਾਂ ਨਾਲ ਰਲ ਮਿਲ ਗਿਆ।
ਜੇਕਰ ਕੱਲ੍ਹ ਨੂੰ ਦੁਬਾਰਾ ਫੇਰ ਉਹੀ ਸਥਿਤੀ ਪੈਦਾ ਹੁੰਦੀ ਹੈ ਜਾਂ ਸਕੂਟਰ ਮੋਟਰਸਾਈਕਲ ਖੜਾ ਹੁੰਦਾ ਹੈ ਤਾਂ ਉਹਦੇ ਤੁਸੀਂ ਕੀ ਕਾਰਵਾਈ ਕਰੋਗੇ?
ਐਸੇ ਕੋਈ ਪੋਜੀਸ਼ਨ ਨਹੀਂ ਹੁੰਦੀ। ਅਸੀਂ- ਅਸੀਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਚੱਲੇ ਹਾਂ ਜੀ। ਮਾਰਕੀਟ ਵਾਲੇ ਸਾਡੇ ਨਾਲ ਨੇ। ਇਹ ਕਹਿੰਦੇ ਵੀ ਜਦੋਂ ਕੋਈ ਦਿੱਕਤ ਆਏਗੀ, ਅਸੀਂ ਪੁਲਿਸ ਨੂੰ ਬੁਲਾ ਕੇ ਉਹਨਾਂ ਦੇ ਕਰ- ਕਾਰਵਾਈ ਕਰਾਵਾਂਗੇ।
ਔਰ ਸਾਡੇ ਨਾਲ ਸਾਰੇ ਦੁਕਾਨਦਾਰ ਸਹਿਮਤ ਨੇ ਕਿ ਹਾਂ, ਸਾਨੂੰ ਇੰਨੀ ਕੁ ਸਹਿਮਤੀ ਦਿੱਤੀ ਹੋਈ ਹੈ ਕਿ ਸਿਰਫ ਸਾਡੇ ਦੋ ਤੋਂ ਤਿੰਨ ਆਟੋ ਖੜਨਗੇ ਔਰ ਕੋਈ ਵੀ ਦੁਕਾਨਦਾਰ ਸਾਡੇ ਤੋਂ ਪਰੇਸ਼ਾਨ ਨਹੀਂ ਹੈਗਾ ਜੀ। ਸਾਰੇ ਦੁਕਾਨਦਾਰ ਸਾਡੇ ਨਾਲ ਸਹਿਮਤ ਨੇ। ਅਸੀਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦੇ ਹਾਂ, ਸਾਡੇ ਸਾਰੇ ਈ ਰਿਕਸ਼ਾ ਵਾਲਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੇ ਸਾਡੀ ਗੱਲ ਮੰਨ ਕੇ, ਗੱਲ ਸੁਣ ਕੇ ਚੱਲ ਰਹੇ ਨੇ। ਬੰਟੀ ਭਰਾ ਭਰਾ ਜੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਸਾਡੇ ਸ਼ਾਮ ਲਾਲ ਜੀ ਨੇ ਕਿ ਸਾਡੀ ਸਹਿਮਤੀ ਨਾਲ ਸਾਡੇ ਨਾਲ ਚੱਲ ਰਹੇ ਨੇ। ਸਾਨੂੰ ਕਿਸੇ ਤਰ੍ਹਾਂ ਦੀ ਕੋਈ ਦੁਕਾਨਦਾਰ ਤੋਂ, ਕਿਸੇ ਆਟੋ ਵਾਲੇ ਤੋਂ, ਨਾ ਇਹ ਸਾਡੇ ਤੋਂ ਪਰੇਸ਼ਾਨ ਨੇ ਔਰ ਨਾ ਅਸੀਂ ਇਹਨਾਂ ਤੋਂ ਕਿਸੇ ਵੀ ਤਰ੍ਹਾਂ ਦਾ। ਅਸੀਂ ਸਾਰੇ ਹੀ ਇੱਕ ਹਾਂ, ਅਸੀਂ ਰਲ ਮਿਲ ਕੇ ਇਹਨਾਂ ਨਾਲ ਰਹਾਂਗੇ। ਜਿਵੇਂ ਇਹ ਕਹਿਣਗੇ, ਅਸੀਂ ਇਹਨਾਂ ਦੇ ਨਾਲ ਸਹਿਮਤ ਰਹਾਂਗੇ।
ਠੀਕ।
ਬੜੀ ਮਿਹਰਬਾਨੀ। ਇੱਧਰ ਦੇਖੋ, ਇੱਧਰ ਦੇਖੋ। ਧੰਨਵਾਦ ਜੀ।
ਸਾਰੇ ਕੋਈ ਨਾ ਜਾਇਓ।
ਕਰੇ ਮਾੜਾ ਯਾਰ, ਇੱਧਰ ਤੋਂ ਜਾ।
ਲਓ ਜੀ,
ਉਧਰ ਵੀ ਖਵਾ ਦਿਓ ਜੀ।
ਆ ਲੈ।